ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਮੈਂ ਰਣਜੀਤ ਸਿੰਘ, RANJEET CROPS SCIENCE ਤੋਂ। ਕਿਸਾਨ ਵੀਰੋ, ਅੱਜ ਦੀ ਵੀਡੀਓ ਲੈ ਕੇ ਆਇਆ ਮੈਂ 1847 ਤੇ। ਜਿੱਦਾਂ ਕਿ ਕਿਸਾਨ ਵੀਰ ਸਭ ਜਾਣਦੇ ਨੇ ਕਿ ਪਿਛਲੇ ਵਾਰ ਬਹੁਤ ਹੀ ਵੱਡੇ ਏਰੀਏ ਦੇ ਵਿੱਚ ਪੀਬੀ ਪੂਸਾ ਬਾਸਮਤੀ 1847 ਲੱਗਿਆ ਸੀ ਤੇ ਰੇਟ ਵੀ ਕਈ ਕਿਸਾਨਾਂ ਨੂੰ ਚੰਗੇ ਮਿਲੇ ਨੇ, ਕਈ ਕਿਸਾਨਾਂ ਨੂੰ ਰੇਟ ਜਿਹੜੇ ਇਸ ਦੇ ਬਹੁਤ ਘੱਟ ਮਿਲੇ ਨੇ। ਉਸ ਦੇ ਦੋ ਕਾਰਨ ਸੀ ਕਿਸਾਨ ਵੀਰੋ। ਘੱਟ ਰੇਟ ਤਾਂ ਮਿਲੇ ਨੇ ਕਿਉਂਕਿ ਵਪਾਰੀ ਨੂੰ ਇੱਕ ਮੌਕਾ ਮਿਲਿਆ ਸੀ, ਜਾਂ ਲਾ ਲਓ ਇੱਕ ਉਹਨਾਂ ਨੂੰ ਡਰ ਸੀ ਕਿ ਇਸ ਦੇ ਵਿੱਚ ਕਿੰਨੀ ਬਰੋਕਨ ਆਉਂਦੀ ਹੈ, ਕਿੰਨਾ ਇਸ ਦੀ ਟੁੱਟ ਫੁੱਟ ਹੁੰਦੀ ਹੈ ਔਰ ਕਿੰਨਾ ਇਹਦੇ ਵਿੱਚੋਂ ਚੌਲ ਨਿਕਲਦਾ। ਤਾਂ ਉਸ ਦੇ ਮੁਤਾਬਿਕ ਵਪਾਰੀਆਂ ਨੇ ਇਹ ਸੋਚਿਆ ਕਿ ਇਹਨੂੰ ਥੋੜ੍ਹੇ ਰੇਟ ਘੱਟ ਤੇ ਖਰੀਦਾ ਜਾਵੇ। ਲਾਸਟ ਦੇ ਵਿੱਚ ਆ ਕੇ ਕਿਸਾਨ ਵੀਰੋ, ਤੁਸੀਂ ਜਾਣਦੇ ਹੋ ਕਿ 1847, 1509 ਔਰ 1692 ਇੱਕੋ ਰੇਟ ਹੀ ਹੋ ਗਏ ਸੀ। ਬਾਕੀ ਸਭ ਜਾਣਦੇ ਨੇ ਜੀ, ਜਦੋਂ ਵੀ ਕੋਈ ਨਵੀਂ ਵੈਰਾਈਟੀ ਮਾਰਕੀਟ ਦੇ ਵਿੱਚ ਆਉਂਦੀ ਹੈ ਤਾਂ ਪਹਿਲੇ ਸਾਲ ਉਸ ਦਾ ਜਿਹੜਾ ਰੇਟ ਹੈ ਉਹ ਘੱਟ ਲੱਗਦਾ ਹੈ। ਹੁਣ ਕਿਸਾਨ ਵੀਰ ਜਿਨ੍ਹਾਂ ਨੇ ਮੂੰਗੀ ਲਾ ਰੱਖੀ ਹੈ, ਉਹਨਾਂ ਦਾ ਇਹੀ ਹੈ ਕਿ ਅਸੀਂ 1509 ਲਾਈਏ ਜਾਂ 1692 ਲਾਈਏ ਜਾਂ 1847 ਲਾਈਏ। ਦੇਖੋ ਜੀ, ਇੱਥੇ ਜੋ ਵੀ ਤੁਸੀਂ ਵੈਰਾਈਟੀ ਲਾ ਸਕਦੇ ਹੋ, ਉਹ ਆਪ ਦੀ ਚੁਆਇਸ ਤੇ ਲਾ ਸਕਦੇ ਹੋ। ਅਸੀਂ ਤਾਂ ਸਿਰਫ ਇੱਕ ਐਡਵਾਈਸ ਦੇਣੀ ਹੁੰਦੀ ਹੈ ਤੁਹਾਨੂੰ। ਨੰਬਰ 1 ਤਾਂ ਗੱਲ ਇਹ ਹੈ ਕਿਸਾਨ ਵੀਰੋ, 1509 ਹੈ ਜਿਹੜਾ, ਉਹ ਆਪਾਂ ਝਾੜ ਦੇਖਦੇ ਹਾਂ 55 ਤੋਂ ਲੈ ਕੇ 60 ਮਣ ਤੱਕ ਝਾੜ ਦੇ ਜਾਂਦੀ ਹੈ। ਨੰਬਰ 2, 1692 ਅਗਰ ਡਿੱਗੇ ਨਾ ਤਾਂ ਕਿਸਾਨ ਵੀਰੋ 60 ਤੋਂ ਲੈ ਕੇ 65 ਮਣ ਝਾੜ ਦੇ ਜਾਂਦੀ ਹੈ। ਔਰ 1847 ਜਿਹੜੀ ਵੈਰਾਈਟੀ ਹੈ ਕਿਸਾਨ ਵੀਰੋ, ਇਹ ਪਿਛਲੀ ਵਾਰ ਜਿਹੜੇ ਅਸੀਂ ਕਿਸਾਨਾਂ ਤੋਂ ਡਾਟਾ ਇਕੱਠੇ ਕੀਤੇ ਨੇ ਜਾਂ ਉਹਨਾਂ ਕਿਸਾਨਾਂ ਤੋਂ ਅਸੀਂ ਪੁੱਛਿਆ ਜਿਹੜੇ ਕਿਸਾਨ ਸਾਡੇ ਤੋਂ ਬੀਜ ਲੈ ਕੇ ਗਏ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਡਾ 70 ਮਣ ਤੋਂ ਲੈ ਕੇ 80 ਮਣ ਇੱਕ ਕਿੱਲੇ ਦੇ ਹਿਸਾਬ ਨਾਲ ਜਿਹੜੀ ਇਸ ਦੀ ਪੈਦਾਵਾਰ ਆਈ ਹੈ। ਹੁਣ ਕਿਸਾਨ ਵੀਰੋ, ਕਈ ਕਿਸਾਨਾਂ ਦੇ ਫੋਨ ਐਸੇ ਵੀ ਆਏ ਨੇ ਜਿਹੜੇ ਕਹਿੰਦੇ ਬਾਈ ਜੀ, ਅਸੀਂ 1847 ਲਾਈ ਸੀ, ਸਾਡੀ 45 ਮਣ ਨਿਕਲੀ, ਸਾਡੀ 50 ਮਣ ਨਿਕਲੀ। ਤਾਂ ਉਹਨਾਂ ਨੂੰ ਪੁੱਛਦੇ ਸੀ ਤੁਸੀਂ ਬੀਜ ਕਿੱਥੋਂ ਲਿਆ, ਤਾਂ ਕਹਿ ਦਿੰਦੇ ਸੀ ਮਾਰਕੀਟ ਦੇ ਵਿੱਚ। ਦੇਖੋ, ਮਾਰਕੀਟ ਦੇ ਵਿੱਚ ਕਦੇ ਵੀ ਕੋਈ ਪਤਾ ਨਹੀਂ ਹੁੰਦਾ ਕਿ ਮਾਰਕੀਟ ਦੇ ਵਿੱਚ ਤੁਹਾਨੂੰ ਕੀ ਮਿਲ ਰਿਹਾ। ਅਸੀਂ ਜੋ ਆਪਦੀ ਫੈਕਟਰੀ ਦੇ ਵਿੱਚ ਬੈਠ ਕੇ ਬੀਜ ਦਿੰਦੇ ਹਾਂ, ਉਹੀ ਬੀਜ ਨੂੰ ਅਸੀਂ ਪ੍ਰਮੋਟ ਕਰਦੇ ਹਾਂ ਜੋ ਸਾਡੇ ਕੋਲ ਆਪ ਦਾ ਬੀਜ ਹੁੰਦਾ। ਕਿਉਂਕਿ ਮਾਰਕੀਟ ਦੇ ਵਿੱਚ ਅਸੀਂ ਪਹਿਲੀ ਗੱਲ ਤਾਂ ਬੀਜ ਨਹੀਂ ਦਿੰਦੇ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਵੱਡਾ ਜਿਹੜਾ ਧੋਖਾ ਹੁੰਦਾ ਹੈ, ਇੱਕ ਝੂਠ ਦਾ ਸਹਾਰਾ ਲੈ ਕੇ ਮਾਰਕੀਟ ਦੇ ਵਿੱਚ ਬੀਜ ਵੇਚੇ ਜਾਂਦੇ ਨੇ। ਜਦੋਂ ਦੁਕਾਨਦਾਰ ਕੋਲੋਂ ਜ਼ਿਮੀਂਦਾਰ ਆਉਂਦਾ ਤਾਂ ਜ਼ਿਮੀਂਦਾਰ ਇਹ ਕਹਿ ਦਿੰਦਾ ਵੀ ਇਹ ਮੇਰਾ ਤਾਂ ਝਾੜ ਨਹੀਂ ਨਿਕਲਿਆ ਜਾਂ ਤੁਸੀਂ ਬੀਜ ਗਲਤ ਦੇਤਾ। ਦੁਕਾਨਦਾਰ ਅੱਗੋਂ ਕਹਿੰਦਾ ਹੈ ਜੀ ਸਾਨੂੰ ਤਾਂ ਪਿੱਛੋਂ ਕੰਪਨੀ ਵਾਲੇ ਨੇ ਦਿੱਤਾ ਸੀ, ਕੰਪਨੀ ਵਾਲੇ ਤੇ ਤੁਸੀਂ ਕੇਸ ਕਰੋ ਜਾਂ ਕੁਛ ਵੀ ਕਰੋ, ਜਾਂ ਕੰਪਨੀ ਵਾਲੇ ਨਾਲ ਸਿੱਧਾ ਤੁਸੀਂ ਗੱਲ ਕਰੋ।
ਤਾਂ ਇਦਾਂ ਦੇ ਕਈ ਕਈ ਸਵਾਲ ਨੇ ਜਿਹੜੇ ਉਹ ਆਉਂਦੇ ਰਹਿੰਦੇ ਨੇ। ਹੁਣ ਮੈਂ ਪਹਿਲੀ ਗੱਲ ਇਹ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਕਿਸਾਨ ਵੀਰ ਕਈ ਕਹਿ ਰਹੇ ਨੇ ਕਿ ਮੂੰਗੀ ਵਾਲੀ ਜਗ੍ਹਾ ਤੇ ਆਪਾਂ ਕਿਹੜੀ ਵੈਰਾਈਟੀ ਲਾਈਏ। ਕਿਸਾਨ ਵੀਰੋ, ਅਸੀਂ ਹਰ ਸਾਲ ਜਿਹੜਾ 1401 ਹੈ, ਉਹ 8 ਤੋਂ ਲੈ ਕੇ 10 ਜੁਲਾਈ ਦੇ ਵਿੱਚ ਲਾਉਂਦੇ ਆ ਮੂੰਗੀ ਵਾਲੇ ਖੇਤ ਦੇ ਵਿੱਚ, ਜਿਸ ਦਾ ਝਾੜ ਕੀ ਬਹੁਤ ਸੋਹਣਾ ਆਉਂਦਾ ਹੈ। ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਦੱਸ ਚੁੱਕਿਆ ਕਿ ਜਿਹੜੇ ਕਿਸਾਨ ਵੀਰ ਲੇਟ ਬਾਸਮਤੀ 1401 ਲਾਉਂਦੇ, ਨਾ ਤਾਂ ਉਹਦੇ ਵਿੱਚ ਝੰਡਾ ਆਉਂਦਾ, ਨਾ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਬਿਮਾਰੀ ਆਉਂਦੀ ਹੈ, ਗਰਦਨ ਤੋੜ ਵੀ ਉਹਨਾਂ ਦੇ ਵਿੱਚ ਨਾ ਮਾਤਰ ਵਾਲਾ ਸਿਸਟਮ ਜਿਹੜਾ ਉਹ ਆਉਂਦੀ ਹੈ। ਬਾਕੀ ਰਹੀ ਗੱਲ ਕਿਸਾਨ ਵੀਰੋ 1401 ਦੇ ਝਾੜ ਦੀ, 1401 ਦਾ ਜਿਹੜਾ ਝਾੜ ਹੈਗਾ ਉਹ ਅਗਰ ਲੇਟ ਲਾਉਂਦੇ ਆ ਤਾਂ ਜ਼ਿਆਦਾ ਆਉਂਦਾ। ਉਸੇ ਤਰ੍ਹਾਂ ਹੀ 1847 ਨੂੰ ਜਿਵੇਂ ਕਿ ਪਿਛਲੇ ਸਾਲ ਫਲੱਡ ਆਇਆ ਸੀ ਹਰਿਆਣੇ ਪੰਜਾਬ ਦੇ ਵਿੱਚ, ਤੇ ਬੜੀ ਹੀ ਮਾਤਰਾ ਦੇ ਵਿੱਚ 1847, 1692, 1509 ਲਾਇਆ ਗਿਆ। ਜਿੱਥੇ ਕਿ 1847 ਲੱਗਿਆ, 1885 ਲੱਗਿਆ, ਉਹਨੇ ਬਹੁਤ ਸੋਹਣਾ ਝਾੜ ਦਿੱਤਾ। 1847 ਕਈ ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ 31 31, 32 32 ਕੁਆਂਟਲ ਵੀ ਖੇਤ ਦੇ ਵਿੱਚੋਂ ਨਿਕਲਿਆ ਫਲੱਡ ਆਉਣ ਤੋਂ ਬਾਅਦ। ਹੁਣ ਉਹੀ ਗੱਲ ਹੈ ਕਿਸਾਨ ਵੀਰੋ, ਨਾ ਤਾਂ ਇਸ ਕਿਸਮ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਪੈਂਦੀ ਹੈ, ਨਾ ਹੀ ਇਸ ਕਿਸਮ ਨੂੰ ਕਿਸੇ ਤਰ੍ਹਾਂ ਦਾ ਡਿੱਗਣ ਦਾ ਖਤਰਾ ਹੈ। ਔਰ ਮੰਡੀਕਰਨ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਮੈਂ ਇਸ 'ਤੇ ਇੱਕ ਗੱਲ ਪੂਰੇ 100% ਸ਼ੋਰ ਔਰ ਸੱਚਾਈ ਗੱਲ ਕਹਿਣਾ, ਕਿਉਂਕਿ ਸਾਡੀ ਜਿਹੜੀ ਗੱਲਬਾਤ ਉਹ ਬੜੇ ਵੱਡੇ ਵੱਡੇ ਵਿਗਿਆਨਿਕਾਂ ਨਾਲ ਹੁੰਦੀ ਰਹਿੰਦੀ ਹੈ। ਆਉਣ ਵਾਲਾ ਸਮਾਂ ਐਸਾ ਹੋਵੇਗਾ ਕਿ 1509 ਔਰ 1692 ਨੂੰ ਪਿੱਛੇ ਛੱਡ ਕੇ 1847 ਦੀ ਜਿਹੜੀ ਡਿਮਾਂਡ ਹੈ ਉਹ ਤੁਸੀਂ ਦੇਖ ਲਿਓ ਅਗਲੀ ਵਾਰ ਜ਼ਿਆਦਾ ਆਵੇਗੀ। ਕਿਉਂ ਜ਼ਿਆਦਾ ਆਵੇਗੀ? ਕਿਉਂਕਿ ਇਸ ਦੇ ਜਿਹੜੇ ਚਾਵਲ ਨੇ ਉਹ ਹਰ ਜਗ੍ਹਾ ਤੇ ਸੈਂਪਲ ਇਹਦੇ ਜੋ ਵੀ ਹੈ ਉਹ ਪਾਸ ਹੋਏ ਨੇ। ਨੰਬਰ 2 ਤੇ ਆ ਜਾਂਦੀ ਹੈ ਜੀ ਵੈਰਾਈਟੀ 1885। 1885 ਵੀ ਇੱਕ 1121 ਦੀ ਸੋਧ ਕਰਕੇ ਕਿਸਮ ਨੂੰ ਤਿਆਰ ਕੀਤਾ ਗਿਆ। ਇਹਨੂੰ ਵੀ ਤੁਸੀਂ ਲੇਟ ਤੋਂ ਲੇਟ 25 ਜੁਲਾਈ ਤੱਕ ਲਾ ਸਕਦੇ ਹੋ। ਫਲੱਡ ਤੋਂ ਬਾਅਦ ਵੀ ਜਿਹੜੇ ਕਿਸਾਨਾਂ ਨੇ ਇਸ ਟਰਾਂਸਪਲਾਂਟ ਕੀਤਾ ਹੈ, ਉਹਨਾਂ ਦੇ ਖੇਤਾਂ ਦੇ ਵਿੱਚ ਇਸ ਦਾ ਝਾੜ 70-72 ਮਣ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਆਇਆ। ਤਾਂ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਕਿਸਾਨ ਵੀਰ ਘਬਰਾਏ ਹੋਏ ਨੇ ਕਿ ਮੂੰਗੀ ਮੱਕੀ ਵਾਲੀ ਜਗ੍ਹਾ ਤੇ ਅਸੀਂ ਕਿਹੜੀ ਵੈਰਾਈਟੀ ਲਾਈਏ, ਲੇਟ ਤਾਂ ਨਹੀਂ ਹੋ ਗਏ, ਤਾਂ ਇਹ ਜਿਹਾ ਕੋਈ ਸਿਸਟਮ ਨਹੀਂ ਹੈਗਾ। ਤੁਸੀਂ 1847, 1885 ਲੇਟ ਲਾ ਸਕਦੇ ਹੋ, ਕਿਉਂਕਿ ਜਿਹੜੀ 1401 ਹੈ, 1401 ਦੀ ਬਿਜਾਈ ਅਸੀਂ ਪਨੀਰੀ ਦੀ ਹੁਣ ਕਰੀ ਹੈ ਔਰ ਅਸੀਂ ਲਗਭਗ ਮਹੀਨੇ ਤੋਂ ਲੈ ਕੇ 32, 33, 34 ਦਿਨਾਂ ਦੀ ਪਨੀਰੀ ਆਪਣੇ ਖੇਤ ਦੇ ਵਿੱਚ ਲਾਉਂਦੇ ਹਾਂ, ਕਿਉਂਕਿ ਕਈ ਕਿਸਾਨ ਵੀਰ ਕਹਿ ਦਿੰਦੇ ਨੇ 25 ਦਿਨਾਂ ਦੀ ਪਨੀਰੀ ਲਾਣੀ ਚਾਹੀਦੀ ਹੈ, ਨਹੀਂ ਤਾਂ ਝੰਡਾ ਬਣ ਜਾਂਦਾ। ਦੇਖੋ ਜੀ, ਉਸ ਚੀਜ਼ ਨਾਲ ਮੈਂ ਸਹਿਮਤ ਨਹੀਂ ਹੈਗਾ ਔਰ ਜੇ ਅਗਰ ਆਪਾਂ ਛੋਟੇ ਟਾਈਮ ਦੀ ਕੋਈ ਵੀ ਪਨੀਰੀ ਲਾਉਂਦੇ ਹਾਂ ਤਾਂ ਉਹਦੇ ਵਿੱਚ ਜਿਹੜਾ ਕਿ ਮੱਚਣ ਦਾ ਡਰ ਜ਼ਿਆਦਾ ਰਹਿੰਦਾ। ਤਾਂ ਠੀਕ ਹੈ ਕਿਸਾਨ ਵੀਰੋ, ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਔਰ ਜਿਸ ਵੀ ਕਿਸਾਨ ਵੀਰ ਨੇ 1885 1847 ਦਾ ਬੀਜ ਖਰੀਦਣਾ ਹੋਵੇ, ਉਹ ਸਕਰੀਨ ਉੱਪਰ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਧੰਨਵਾਦ ਜੀ।